ਇਹ ਲੇਡੀ ਹੈਗੀ ਹੈ ਮਿਸਿਸ ਹੰਸਾ ਸ਼ਾਹ। ਜਦੋਂ ਉਹ ਬਸੰਤ ਐਵਨਿਊ ਵਾਕਿੰਗ ਜਾ ਰਹੇ ਸੀਗੇ, ਇਹ ਦੋ ਸਨੈਚਰਸ ਨੇ ਇਹਨਾਂ ਦਾ ਬੈਗ ਸਨੈਚ ਕਰ ਲਿਆ, ਜਿਹਦੇ ਵਿੱਚ ਲੈਪਟਾਪ, ਕੈਸ਼ ਤੇ 65,000 ਰੁਪਏ। ਅਰੈਸਟ ਕੀਤੇ ਹੈ। ਉਹਨਾਂ ਦਾ ਨਾਮ ਹੈ ਸੰਦੀਪ ਸਿੰਘ ਤੇ ਓਮਕਾਰ ਸਿੰਘ। ਇਹਨਾਂ ਦੀ ਉਮਰ 32-35 ਸਾਲ ਹੈਗੀ ਹੈ। ਇਹਨਾਂ ਤੋਂ ਰਿਕਵਰ ਕੀਤਾ ਹੈ ਇੱਕ ਲੂਈ ਵੁਟਾਂ ਦਾ ਬੈਗ, 65,000 ਰੁਪਏ, ਐਪਲ ਆਈਪੈਡ ਤੇ ਮੋਬਾਈਲ ਫੋਨ ਸੈਮਸੰਗ। ਇਹ ਲੇਡੀ ਹੈਗੀ ਹੈ ਮਿਸਿਸ ਹੰਸਾ ਸ਼ਾਹ, 65 ਇਅਰਸ ਓਲਡ ਹੈ। ਇਹ ਤਾਜ ਸਵਰਨਾ ਠਹਿਰੇ ਸੀ ਤੇ ਜਦੋਂ ਉਹ ਬਸੰਤ ਐਵਨਿਊ ਵਾਕਿੰਗ ਜਾ ਰਹੇ ਸੀਗੇ ਤੇ ਇਹ ਦੋ ਸਨੈਚਰਸ ਨੇ, ਸੰਦੀਪ ਸਿੰਘ ਤੇ ਓਮਕਾਰ ਸਿੰਘ ਨੇ ਇਹਨਾਂ ਦਾ ਬੈਗ ਸਨੈਚ ਕਰ ਲਿਆ, ਜਿਹਦੇ ਵਿੱਚ ਲੈਪਟਾਪ, ਕੈਸ਼ ਤੇ ਉਹ ਸੀਗਾ 65,000 ਰੁਪਏ। ਤੇ ਰਿਕਾਰਡ ਟਾਈਮ ਦੇ ਵਿੱਚ ਵਿੱਚ, 2-4 ਘੰਟਿਆਂ ਦੇ ਵਿੱਚ ਵਿੱਚ ਇਹ ਦੋਨਾਂ ਨੂੰ ਫੜ ਕੇ local police, Majitha Road police station ਨੇ ਇਹਨਾਂ ਨੂੰ ਫੜ ਲਿਆ। ਨੰਬਰ 2।
ਕ੍ਰਿਮੀਨਲ ਰਿਕਾਰਡ ਕੀ ਹੈ?
ਕਿਹੜੀ ਜਨਾਨੀ?
ਜਿਹੜੀ ਉਹ ਪੂਨੇ ਦੀ ਜਨਾਨੀ ਨਾਲ।
ਪੂਨੇ ਦੀ ਜਨਾਨੀ ਨਹੀਂ ਫੜੀ, ਪੂਨੇ ਦੀ ਲੇਡੀ ਹਾਂਜੀ, ਹਾਂਜੀ।
ਜਨਾਨੀ ਨਾਲ ਸਨੈਚਿੰਗ ਹੋਈ ਸੀ। ਉਹਦੇ ਜਿਹੜੇ ਬੰਦੇ ਫੜੇ ਨੇ, ਉਹਨਾਂ ਦਾ ਕ੍ਰਿਮੀਨਲ ਰਿਕਾਰਡ ਕੀ ਹੈ?
ਉਹਨਾਂ ਦਾ ਹਾਲੇ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਹੈ।
ਤੇ ਲੇਡੀ ਉੱਥੇ ਸੈਰ ਕਰ ਰਹੀ ਸੀ ਜਾਂ?
ਉੱਥੇ ਮਾਰਕੀਟ ਜਾ ਰਹੀ ਸੀ। ਤਾਜ ਤੋਂ ਬਾਈ ਵਾਕਿੰਗ ਮਾਰਕੀਟ ਜਾ ਰਹੀ ਸੀ, ਬਸੰਤ ਐਵਨਿਊ।
ਸਰ, ਸਮਾਨ ਜਿਹੜਾ ਜੋ ਚੋਰੀ ਹੋਇਆ, ਸਾਰਾ ਮਿਲ ਗਿਆ ਜੀ ਇਹਨਾਂ ਨੇ?
ਜੋ ਚੋਰੀ ਹੋਇਆ ਸੀ, ਸਾਰਾ ਮਿਲ ਗਿਆ।
ਓਕੇ।
100% ਰਿਕਵਰੀ।
ਕਿੰਨੇ ਲੋਕ ਸੀ ਇਹਨਾਂ ਦੇ ਨਾਲ ਪ੍ਰੋਪਰ, ਜਿਹੜੇ ਬੰਦੇ, ਜਿਹੜੇ ਲੁਟੇਰੇ ਸੀ?
ਇਹ ਦੋ ਸੀਗੇ, ਓਂਕਾਰ ਸਿੰਘ ਤੇ ਸੰਦੀਪ ਸਿੰਘ।
ਪਹਿਲਾ ਰਿਕਾਰਡ ਕੋਈ ਨਹੀਂ ਕ੍ਰਿਮੀਨਲ?
ਪਹਿਲਾਂ ਇਹਨਾਂ ਦਾ ਕੋਈ ਰਿਕਾਰਡ ਨਹੀਂ।
ਸਰ, ਨਸ਼ੇ ਵਗੈਰਾ ਦੇ ਵੀ ਆਦੀ ਹੈ?
ਉਹ ਹਾਲੇ ਮੈਡੀਕਲ ਵਿੱਚ ਆ ਜਾਊਗਾ ਜੀ।
ਸਰ, ਕੰਪਲੀਟ ਹੋ ਗਿਆ?